ਪਿਤਾ ਦਸ਼ਮੇਸ਼ ਕੋਲੋਂ ਜੰਗ ਵਿੱਚ ਹਾਰ ਕੇ, ਸੂਰਮਾ ਕਹਾਉਣਾ ਏ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਏ ਉਹਦੇ ਬੱਚਿਆਂ ਨੂੰ ਮਾਰ ਕੇ। ਸੂਬਿਆ ਓਏ ਰਹਿਣੀਆਂ ਨੀ ਸਦਾ ਸੂਬੇਦਾਰੀਆਂ, ਲੈ ਕੇ ਤੈਨੂੰ ਬਹਿਣਗੀਆਂ ਦਿੱਲੀ ਨਾਲ ਯਾਰੀਆਂ। ਸੂਬਿਆ ਓਏ ਰਹਿਣੀਆਂ ਨੀ ਸਦਾ ਸੂਬੇਦਾਰੀਆਂ, ਲੈ ਕੇ ਤੈਨੂੰ ਬਹਿਣਗੀਆਂ ਦਿੱਲੀ ਨਾਲ ਯਾਰੀਆਂ। ਜ਼ਾਲਮਾ ਏ ਤਖਤਾਂ ਤੇ ਬੈਠਾ ਹੰਕਾਰ ਕੇ, ਸੂਰਮਾ ਕਹਾਉਣਾ ਏ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਏ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਏ ਉਹਦੇ ਪੁੱਤਰਾਂ ਨੂੰ ਮਾਰ ਕੇ। ਜਦੋਂ ਸੂਬੇਦਾਰ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਬੱਚਿਓ, ਸਾਡੇ ਧਰਮ ਵਿੱਚ ਆ ਜਾਓ, ਨਹੀਂ ਤਾਂ ਮਾਰੇ ਜਾਓਗੇ, ਤੁਹਾਡੀਆਂ ਲਾਸ਼ਾਂ ਇੱਥੇ ਰੁਲਣਗੀਆਂ ਤੇ ਪੰਛੀ ਤੁਹਾਡੇ ਮਾਸ ਦੀਆਂ ਬੋਟੀਆਂ ਚੁਗ ਕੇ ਅਸਮਾਨਾਂ ਦੇ ਵਿੱਚ ਉੱਡ ਜਾਣਗੇ। ਅੱਗੋਂ ਕਲਗੀਧਰ ਮਹਾਰਾਜ ਜੀ ਦੇ ਪੁੱਤ ਬਾਬਾ ਫਤਿਹ ਸਿੰਘ ਨੇ ਦਹਾੜ ਕੇ ਆਖਿਆ, "ਓ ਸੂਬਿਆ, ਯਾਦ ਰੱਖੀਂ ਬਾਬਾ ਫਤਿਹ ਸਿੰਘ ਦੇ ਇਹ ਬੋਲ, ਪੰਛੀ ਜਿੰਨੇ ਉੱਚੇ ਸਾਡੇ ਮਾਸ ਦੀਆਂ ਬੋਟੀਆਂ ਚੁਗ ਕੇ ਅਸਮਾਨਾਂ ਦੇ ਵਿੱਚ ਉੱਡ ਜਾਣਗੇ, ਸਮਾਂ ਆਏਗਾ ਇਸ ਧਰਤੀ ਦੇ ਉੱਤੇ ਇੰਨੇ ਇੰਨੇ ਉੱਚੇ ਨਿਸ਼ਾਨ ਸਾਹਿਬ ਝੂਲਣੇ ਨੇ।" ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।